ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ ਆ ਦਸ ਜੁਲਾਈ। ਦਸ ਜੁਲਾਈ ਦਾ ਮਾਹੌਲ ਇਹੋ ਜਿਹਾ ਹੈਗਾ, ਬਾਰਿਸ਼ ਹੋ ਰਹੀ ਹੈ ਰਾਤ ਤੋਂ ਲੈ ਕੇ ਰਾਤ ਸਾਰੀ ਰਾਤ, ਕੱਲ ਦਿਨੇ। ਅੱਜ ਹੁਣ ਗਿਆਰਾਂ ਵੱਜ ਚੁੱਕੇ ਹੈਗੇ, ਗਿਆਰਾਂ ਵਜੇ ਇਹੋ ਜਿਹਾ ਮਾਹੌਲ ਹੈ, ਕਿਣਮਣ ਕਣੀ ਹੋ ਰਹੀ ਹੈ, ਜਿਵੇਂ ਇੱਕ ਝੜੀ ਲੱਗ ਜਾਂਦੀ ਆ ਉਸ ਤਰ੍ਹਾਂ ਝੜੀ ਲੱਗੀ ਵੀ ਹੈਗੀ। ਇਹ ਇਸ ਤਰ੍ਹਾਂ ਨਹੀਂ ਹੈਗੀ ਵੀ ਪਾਣੀ ਜ਼ਿਆਦਾ ਤੁਰੂਗਾ ਜਾਂ ਭੱਜੂਗਾ। ਹੁਣ ਇੱਕ ਵਕਤ ਟਿਕ ਗਿਆ ਤੇ ਬਾਰਿਸ਼ ਹੋ ਰਹੀ ਹੈ, ਮਤਲਬ ਜਿਹੜਾ ਆਪਾਂ ਕਹਿੰਦੇ ਛੱਤਾਂ ਵਾਸਤੇ ਮਾੜਾ ਗਾ, ਛੱਤਾਂ ਦੇ ਵਿੱਚ ਰਚ ਜਾਂਦਾ ਮੀਂਹ, ਉਹ ਮੀਂਹ ਹੈਗਾ, ਬਿਲਕੁਲ ਛੋਟੀ ਛੋਟੀ ਕਣੀ ਹੈਗੀ। ਇਹ ਹੋ ਰਹੀ ਹੈ ਮੋਹਾਲੀ ਜਾਂ ਪੰਚਕੂਲਾ, ਚੰਡੀਗੜ, ਅੰਬਾਲਾ, ਇਹ ਸਾਰੇ ਪਾਸੇ ਹੋ ਰਹੀ ਹੈਗੀ। ਉੱਪਰ ਪਹਾੜਾਂ ਦੇ ਵਿੱਚ ਵੀ ਹੈਗੀ, ਸਿਰਮੌਰ, ਸੋਲਨ, ਉਹਨਾਂ ਪਾਸਿਆਂ ਦੇ ਵਿੱਚ ਵੀ ਹੈਗੀ ਆ ਇਹ। ਕਾਲੇ ਅੰਬ ਵੀ ਹੈਗੀ ਬਾਰਿਸ਼ ਇਹ, ਪਰ ਕਾਲੇ ਅੰਬ ਤੋਂ ਬਾਰਿਸ਼ ਘਟ ਚੁੱਕੀ ਆ, ਪਾਣੀ ਵੀ ਘਟ ਚੁੱਕਿਆ ਹੈਗਾ। ਜਿਹੜੀ ਮਾਰਕੰਡਾ ਗੀ ਉਹਦੇ ਵਿੱਚ ਪਾਣੀ ਹੈਗਾ ਗਾ ਤਕਰੀਬਨ ਪੌਣੀ ਕਾ, ਉਹ ਪਚੱਤਰ ਪਰਸੈਂਟ ਆ। ਕਿਊਸਕ ਦੇ ਵਿੱਚ ਆਪਾਂ ਪੰਦਰਾਂ ਹਜ਼ਾਰ ਮੰਨ ਲਓ, ਜਿਹੜਾ ਉਹਦਾ ਲੈਵਲ ਹੈਗਾ ਉਹ ਪਚੱਤਰ ਪਰਸੈਂਟ ਹੈਗਾ। ਜਿੱਥੇ ਉਹ ਟੁੱਟਦੀ ਹੁੰਦੀ ਆ ਉੱਥੇ ਗਈ ਨਹੀਂ ਹਜੇ ਉਹ। ਉਹ ਟੁੱਟਦੀ ਹੁੰਦੀ ਆ ਜਮਾਂ ਜਦੋਂ ਜਿਹੜੀਆਂ ਪੌੜੀਆਂ ਗੀਆਂ, ਜਦੋਂ ਉਹਦੇ ਨਾਲ ਪਾਣੀ ਟੱਚ ਕਰਕੇ ਉੱਪਰ ਇੱਕ ਫੁੱਟ ਚੜ ਜੇ ਨਾ, ਉਦੋਂ ਉਹ ਅੱਗੇ ਪਿੰਡਾਂ ਦੇ ਵਿੱਚ ਵੜਨ ਲੱਗ ਜਾਂਦੀ ਆ। ਉੱਥੇ ਪਾਣੀ ਨਹੀਂ ਗਿਆ ਉਹਦਾ, ਅਜੇ ਥੱਲੇ ਆ ਪਾਣੀ, ਮਤਲਬ ਪੰਦਰਾਂ ਹਜ਼ਾਰ ਤੇ ਆ। ਕੋਈ ਡਰਨ ਵਾਲੀ ਗੱਲ ਇਸ ਵਕਤ ਹੈ ਨਹੀਂਗੀ। ਜਿੰਨਾ ਕੁ ਉੱਪਰ ਮੀਂਹ ਪੈਂਦਾ ਉਨਾ ਕੁ ਪਾਣੀ ਆਉਂਦਾ, ਉਹ ਥੱਲੇ ਚਲਿਆ ਜਾਂਦਾਗਾ। ਇਹੀ ਹਾਲ ਘੱਗਰ ਦੇ ਵਿੱਚ ਹੈਗਾ। ਘੱਗਰ ਦੇ ਵਿੱਚ ਇਸ ਵਕਤ ਨਾਰਮਲ ਪਾਣੀ ਚੱਲ ਰਿਹਾ ਹੈਗਾ, ਜਿੰਨਾ ਕੁ ਮਾਰਕੰਡਾ ਚ ਹੈਗਾ ਉਨਾ ਕੁ ਘੱਗਰ ਦੇ ਵਿੱਚ ਹੈਗਾ। ਦੁਬਾਰਾ ਫੇਰ ਕਹਿਣਾਗਾ, ਘੱਗਰ ਦੇ ਵਿੱਚ ਪਾਣੀ ਨਾਰਮਲ ਚੱਲ ਰਿਹਾ ਹੈਗਾ, ਜਿੰਨਾ ਕੁ ਮਾਰਕੰਡਾ ਦੇ ਵਿੱਚ ਆ ਉਨਾ ਕੁ ਘੱਗਰ ਦੇ ਵਿੱਚ ਹੈਗਾ। ਘੱਗਰ ਦੇ ਜਿਹੜੇ ਫੱਟੇ ਬਣੇ ਹੋਏ ਇੱਥੇ ਛੱਤ ਵੀ ਚਿੜੀਆ ਘਰ ਦੀ ਬਾਈਕ ਸਾਈਡ, ਉਹ ਤਿੰਨ ਫੱਟੇ ਚੱਕੇ ਵੇ ਆ, ਉਹਨਾਂ ਦੇ ਵਿੱਚ ਦੀ ਥੋੜਾ ਥੋੜਾ ਪਾਣੀ ਆ ਰਿਹਾ, ਮਤਲਬ ਇੱਕ ਫੁੱਟ ਕੇ ਚੱਕੇ ਵੇ ਆ ਉਹ। ਉਸ ਤੋਂ ਬਾਅਦ ਇੱਕ ਨਾਲ ਦੀ ਪਾਣੀ ਘੁੰਮਦਾ ਹੈਗਾ। ਆ ਮੈਂ ਸ਼ਾਰਟ ਲਾ ਦਿੰਦਾ, ਆ ਦੇਖੋ ਪਹਿਲੇ ਪਾਸੇ ਦੀ ਘੁੰਮਦਾ ਨਾ, ਜਿੱਥੇ ਲੰਮੀ ਫੱਟੀ ਜੀ ਹੈਗੀ, ਵੱਟ ਬਣੀ ਵੇ ਲੰਮੀ ਦੂਰ ਤੱਕ ਇੱਕ ਕਿੱਲੇ ਦੀ ਵਾਹੀ, ਇਹਦੇ ਉੱਪਰ ਦੀ ਤਕਰੀਬਨ ਇੱਕ ਇੰਚ ਪਾਣੀ ਲੰਘ ਰਿਹਾ ਹੈਗਾ। ਇੰਨਾ ਕੁ ਪਾਣੀ ਇੱਥੇ ਚੱਲਦਾ ਹੀ ਰਹਿੰਦਾ, ਜਦੋਂ ਵੀ ਬਾਰਿਸ਼ ਹੁੰਦੀ ਹੈਗੀ ਇੱਥੇ ਹਰ ਵਕਤ ਇੰਨਾ ਕੁ ਪਾਣੀ ਇਹਦੇ ਵਿੱਚ ਚੱਲਦਾ ਰਹਿੰਦਾ ਹੈਗਾ। ਕੋਈ ਡਰ ਵਾਲੀ ਗੱਲ ਘੱਗਰ ਦੇ ਵਿੱਚ ਹੈ ਹੀ ਨਹੀਂਗੀ। ਇਸ ਵਕਤ ਜਿਵੇਂ ਬਾਰਿਸ਼ ਹੋ ਰਹੀ ਆ, ਉਹਨਾਂ ਨੂੰ ਦੇਖ ਕੇ ਲੱਗਦਾ ਹੈਗਾ ਵੀ ਖਨੀ ਘੱਗਰ ਦੇ ਵਿੱਚ ਕਿੰਨਾ ਕੁ ਪਾਣੀ ਆ ਗਿਆ ਉਹ। ਘਰੇ ਬੈਠੇ ਨੂੰ ਆਪਾਂ ਨੂੰ ਐਂ ਲੱਗਦਾ, ਮੈਨੂੰ ਵੀ ਇੱਥੇ ਘਰੇ ਬੈਠੇ ਨੂੰ ਲੱਗ ਰਿਹਾ ਸੀਗਾ ਵੀ ਉਹਦੇ ਵਿੱਚ ਪਾਣੀ ਬਹੁਤ ਆ ਗਿਆ ਹੋਊਗਾ, ਕਿਉਂਕਿ ਸ਼ਹਿਰਾਂ ਦਾ ਪਾਣੀ ਸਾਰਾ ਉਹਦੇ ਵਿੱਚ ਇਕੱਠਾ ਹੁੰਦਾਗਾ। ਪਰ ਇਹ ਬਾਰਿਸ਼ ਦਾ ਪਾਣੀ ਤੁਰਦਾ ਨਹੀਂ। ਜਿਵੇਂ ਆ ਦੇਖੋ ਹੁਣ ਮੇਰੇ ਉੱਪਰ ਬਰੀਕ ਬਰੀਕ ਪਈ ਜਾਂਦੀ ਹੈ ਨਾ, ਇਹ ਇੱਥੇ ਹੀ ਰਚੀ ਜਾਂਦੀ ਆ, ਤਾਂ ਕਰਕੇ ਪਾਣੀ ਤੁਰਦਾ ਨਹੀਂ ਹੈਗਾ। ਮੈਂ ਤੁਹਾਨੂੰ ਖੇਤਾਂ ਵਿੱਚ ਵੀ ਦਿਖਾ ਦਿੰਦਾ ਗੱਲ, ਖੇਤਾਂ ਦਾ ਮਾਹੌਲ ਦਿਖਾਉਣਾ ਮੈਂ ਤੁਹਾਨੂੰ। ਇਹ ਮਾਹੌਲ ਆ ਖੇਤਾਂ ਦਾ, ਵੱਟਾਂ ਨੰਗੀਆਂ ਪਈਆਂ ਦੇਖੋ। ਸਪੈਸ਼ਲ ਮੈਂ ਛੱਤ ਦੇ ਉੱਪਰ ਆਇਆ ਤੁਹਾਨੂੰ ਯਕੀਨ ਦਿਵਾਉਣ ਵਾਸਤੇ, ਲੋਕ ਡਰ ਬਹੁਤ ਰਹੇ ਆ, ਕਿਉਂਕਿ ਜਿਹੜੇ ਸੱਜਣ ਮੇਰੇ ਨਾਲ ਪਹਿਲੀ ਵਾਰ ਜੁੜੇ ਹੋਏ ਆ ਉਹਨਾਂ ਨੂੰ ਐ ਹੁੰਦਾ ਹੀ ਪਤਾ ਨਹੀਂ ਬੰਦਾ ਝੂਠ ਨਾ ਬੋਲ ਰਿਹਾ ਹੋਵੇ। ਜਿਹੜੇ ਪੁਰਾਣੇ ਜੁੜੇ ਉਹਨਾਂ ਨੂੰ ਤਾਂ ਪਤਾ ਵੀ ਮੈਂ ਜੋ ਕਹਿਤਾ ਤੇ ਕਹਿਤਾ। ਇਹ ਦੇਖੋ, ਇਹ ਖੇਤਾਂ ਦਾ ਮਾਹੌਲ ਆ, ਕਿਆਰੇ ਭਰੇ ਹੋਏ ਹੈਗੇ, ਵੱਟਾਂ ਨੰਗੀਆਂ ਪਈਆਂ, ਮਤਲਬ ਬਾਰਿਸ਼ ਬੇਸ਼ੱਕ ਰਾਤ ਤੋਂ ਹੋ ਰਹੀ ਹੈਗੀ, ਪਰ ਪਾਣੀ ਖੇਤਾਂ ਦੇ ਵਿੱਚ ਤੁਰਿਆ ਨਹੀਂ ਹੈਗਾ, ਖੇਤਾਂ ਦੇ ਵਿੱਚ ਖੜਾ ਗਾ ਕਿਆਰਿਆਂ ਦੇ ਵਿੱਚ। ਸੁਸਾਇਟੀਆਂ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਰਾਤ ਇੱਕ ਸ਼ਾਰਟ ਪਾਇਆ ਸੀ ਮੈਂ, ਸੁਸਾਇਟੀਆਂ ਦੇ ਵਿੱਚ ਲੱਗਦਾ ਹੁੰਦਾ ਆਪਾਂ ਨੂੰ ਵੀ ਪਾਣੀ ਤੁਰ ਪਿਆ। ਮੈਨੂੰ ਵੀ ਰਾਤ ਐ ਸੀ ਵੀ ਬਹੁਤ ਪਾਣੀ ਅੰਦਰ ਸੁਸਾਇਟੀ ਦੇ, ਕਿਉਂਕਿ ਪੱਕਾ ਥਾਂ ਹੁੰਦਾ, ਪਾਣੀ ਭੱਜ ਲੈਂਦਾ ਹੈਗਾ, ਪਰ ਖੇਤਾਂ ਦੇ ਵਿੱਚ ਪਾਣੀ ਖੜਾ ਹੈਗਾ।
ਮੈਂ ਛੱਤ ਤੇ ਖੜਾ ਬਿਲਕੁਲ, ਚੌਦਵੀਂ ਮੰਜ਼ਿਲ ਆ ਗਈ। ਐਦੂ ਉੱਪਰ ਰੱਬ ਨੇੜੇ ਕਰਦੇ ਆ, ਪਰ ਰੱਬ ਨਾਲ ਗੱਲ ਵੀ ਥੋੜਾ ਜਿਹਾ ਹਿਸਾਬ ਨਾਲ ਰਹੀ। ਉਹ ਦੇਖੋ ਘਰ ਦੇ ਨਾਲ ਪਾਣੀ, ਉਹ ਦੇਖੋ ਇੰਨਾ ਕੁ ਪਾਣੀ ਆ, ਉਹਦੇ ਟੱਕਰ ਲੱਗੀ ਵੀ ਹੈ ਨਾ, ਐਂ ਵੀ ਨਹੀਂ ਕਿਸੇ ਪਾਸੇ ਭੱਜੂਗਾ ਇਹ। ਸਾਹਮਣੇ ਰੇਲਵੇ ਲਾਈਨ ਆ, ਉਹ ਦੇਖੋ। ਇਹ ਖੇਤਾਂ ਦਾ ਮਾਹੌਲ ਆ, ਮੇਰੀ ਸੁਸਾਇਟੀ ਦੇ ਬੈਕ ਸਾਈਡ ਖੇਤ ਨੇਗੇ, ਤਾਂ ਕਰਕੇ ਮੈਂ ਤੁਹਾਨੂੰ ਸਪੈਸ਼ਲ ਦਿਖਾਉਣ ਦੇ ਲਈ ਖੇਤਾਂ ਦਾ ਮਾਹੌਲ ਛੱਤ ਦੇ ਉੱਪਰ ਆਇਆਗਾ। ਦਸ ਜੁਲਾਈ ਤੱਕ ਕੋਈ ਡਰ ਵਾਲੀ ਗੱਲ ਹੈ ਨਹੀਂਗੀ। ਬਾਰਿਸ਼ ਜ਼ਰੂਰ ਹੋ ਰਹੀ ਆ ਇੱਧਰਲੇ ਸਾਰੇ ਇਲਾਕਿਆਂ ਦੇ ਵਿੱਚ, ਪੰਚਕੂਲਾ, ਬੱਦੀ, ਸਾਰੇ ਪਾਸੇ ਹੋ ਰਹੀ ਆ। ਰਾਤ ਬਹੁਤ ਜ਼ੋਰਦਾਰ ਸੀਗੀ, ਕੋਈ ਡਰ ਵਾਲੀ ਗੱਲ ਹੈ ਨਹੀਂਗੀ। ਘੱਗਰ ਸਪੈਸ਼ਲ ਮੁੰਡਾ ਮੈਂ ਦੇਖਣ ਵਾਸਤੇ ਭੇਜਿਆ ਹੈਗਾ, ਉਹਨੇ ਆ ਕੇ ਮੈਨੂੰ ਇਹੀ ਦੱਸਿਆਗਾ, ਕਹਿੰਦਾ ਵੀ ਜਿੰਨਾ ਅੱਗੇ ਪਾਣੀ ਹੁੰਦਾ ਓਨਾ ਹੀ ਹੈਗਾ, ਤੇ ਜਿੰਨਾ ਉਹ ਫੱਟੇ ਦੇ ਪਾਸੇ ਦੀ ਲੰਘਦਾ ਹੈਗਾ ਉੱਥੇ ਉਹ ਲੰਘੀ ਜਾਂਦਾ ਹੈਗਾ। ਉਹ ਮੁੰਡੇ ਦੇ ਮੁੜ ਕੇ ਆਉਣ ਤੇ ਇੱਕ ਮੈਂ ਉਡੀਕ ਕਰਨ ਤੋਂ ਬਾਅਦ ਤੁਹਾਡੇ ਨਾਲ ਸਾਹਮਣੇ ਆਇਆਗਾ। ਬੇਫਿਕਰ ਹੋ ਜਾਓ। ਸੁਖਨਾ ਲੇਕ ਦਾ ਆਪਾਂ ਪਤਾ ਕਰਦੇ, ਸੁਖਨਾ ਲੇਕ ਹਜੇ ਆਪਾਂ ਨੂੰ ਸ਼ਾਮ ਤੱਕ ਪਤਾ ਲੱਗੂਗਾ। ਸੁਖਨਾ ਲੇਕ ਹੁਣ ਮੈਂ ਕੁਝ ਕਹਿ ਦਿਆਂ ਉਹ ਗੱਲ ਜੀ ਬਣਨੀ ਨਹੀਂ ਫਿਰ, ਜੇ ਪੂਰਾ ਨਾ ਉਤਰਿਆ ਜਾਵੇ ਤੇ ਉਹ ਤੁਹਾਡੇ ਨਾਲ ਸ਼ਾਮ ਨੂੰ ਦੇਖ ਕੇ ਆਪਾਂ ਦੱਸਾਂਗੇ ਕੀ ਬਣਦਾ ਹੈਗਾ। ਪਰ ਇਸ ਵਕਤ ਘੱਗਰ ਦੇ ਵਿੱਚ ਕੋਈ ਸੁਖਨਾ ਲੇਕ ਚੋਂ ਪਾਣੀ ਨਹੀਂ ਛੱਡਿਆ ਹੋਵੇਗਾ, ਕਿਸੇ ਡੈਮ ਚੋਂ ਪਾਣੀ ਨਹੀਂ ਛੱਡਿਆ ਹੋਵੇਗਾ। ਜਿੰਨਾ ਕੁ ਸ਼ਹਿਰ ਦਾ ਨਾਰਮਲ ਪਾਣੀ ਆ ਉਹੀ ਪਾਣੀ ਘੱਗਰ ਦੇ ਵਿੱਚ ਹੈਗਾ ਗਾ। ਤਕਰੀਬਨ ਜਿੰਨਾ ਕੁ ਮਾਰਕੰਡਾ ਜਗਾ ਓਨਾ ਕੁ ਲਾ ਲਓ, ਉੱਥੇ ਪਾਸੇ ਦੀ ਚੱਲਦਾ ਪਾਣੀ। ਬਸ ਦੇਖੋ ਇੰਨਾ ਕੁ ਪਾਣੀ ਚੱਲਦਾ ਗਾ, ਕੋਈ ਡਰ ਵਾਲੀ ਗੱਲ ਬਿਲਕੁਲ ਵੀ ਨਹੀਂ ਹੈਗੀ ਗੀ। ਮਾਰਕੰਡਾ 'ਚ ਵੀ ਹੈਗਾ ਗਾ, ਤੁਹਾਨੂੰ ਦੱਸਿਆ ਹੀ ਆ, ਥੋੜਾ ਘਣਾ ਵਧੂਗਾ ਵੀ ਮਾਰਕੰਡਾ ਦੇ ਵਿੱਚ, ਥੋੜਾ ਘਣਾ ਪਾਣੀ ਮਾਰਕੰਡਾ ਦੇ ਵਿੱਚ ਵਧੂਗਾ ਵੀ ਸ਼ਾਮ ਤੱਕ ਜਾਂ ਰਾਤ ਨੂੰ ਹੋਰ ਬਾਰਿਸ਼ ਹੁੰਦੀ ਆ ਵੱਧ ਜਾਊਗਾ, ਪਰ ਅਜੇ ਕੋਈ ਡਰ ਵਾਲੀ ਗੱਲ ਹੈ ਨਹੀਂ, ਅਜੇ ਤੱਕ ਨਾਰਮਲ ਆ। ਇੰਨੇ ਕੁ ਪਾਣੀ ਨਾਲ ਨਹੀਂ ਕੁਝ ਹੁੰਦਾ। ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀ, ਮਾਰ ਕਰੀ ਸੀ, ਉਹ ਤਾਂ ਇੱਥੇ ਬਹੁਤ ਜ਼ਿਆਦਾ ਪਾਣੀ ਸੀਗਾ। ਇੱਧਰ ਮੇਰੇ ਪਿੱਛੇ ਸਾਰੇ ਕਿਤੇ ਪਾਣੀ ਪਾਣੀ ਸੀ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀ। ਉਹਦੇ ਤਾਂ ਹਜੇ ਨੇੜੇ ਤੇੜੇ ਵੀ ਨਹੀਂ ਹੈਗਾ ਗਾ। ਡਰੋ ਨਾ ਬਿਲਕੁਲ ਵੀ, ਅਫਵਾਹਾਂ ਤੋਂ ਬਚ ਕੇ ਰਹੋ। ਜੋ ਪੁਰਾਣੀਆਂ ਵੀਡੀਓ ਰਿਪੀਟ ਕਰਦੇ ਆ ਨਾ, ਉਹਨਾਂ ਨੂੰ ਤੁਸੀਂ ਕਮੈਂਟ ਕਰਿਆ ਕਰੋ, ਉਹਨਾਂ ਨੂੰ ਤੁਸੀਂ ਮਤਲਬ ਆਪਾਂ ਕੀ ਕਹੀਏ ਸ਼ਾਬਾਸ਼ ਦਿਆ ਕਰੋ, ਅਗਲਾ ਆਪੇ ਦੋ ਚਾਰ ਦਿਨ ਚ ਰਿਪੀਟ ਕਰਨੋਂ ਹਟ ਜਾਊਗਾ। ਮੇਰਾ ਕਹਿਣ ਤੋਂ ਭਾਵ ਕੀ ਆ, ਡਰੋ ਨਾ। ਵਾਰ-ਵਾਰ ਫੋਨ ਆਉਂਦੇ ਆ, ਕਮੈਂਟ ਆਉਂਦੇ ਆ, ਬਹੁਤ ਜ਼ਿਆਦਾ ਜਵਾਬ ਦੇਣਾ ਮੁਸ਼ਕਲ ਹੋ ਜਾਂਦਾ ਗਾ। ਜਿਨ੍ਹਾਂ ਦੋਸਤਾਂ ਦਾ ਜਵਾਬ ਨਹੀਂ ਦਿੱਤਾ ਜਾਂਦਾ ਉਹਨਾਂ ਤੋਂ ਸੌਰੀ। ਤੇ ਇਹੋ ਜਿਹਾ ਮਾਹੌਲ ਹੈਗਾ। ਇੱਕ ਗੱਲ ਰਹਿ ਗਈ, ਹਿਮਾਚਲ ਦੇ ਮੰਡੀ ਵਾਲੇ ਪਾਸੇ ਫੇਰ ਬਾਰਿਸ਼ ਹੋ ਰਹੀ ਹੈਗੀ, ਮੰਡੀ ਤੇ ਉਧਰਲੇ ਪਾਸੇ ਫੇਰ ਹੋ ਰਹੀ ਆ। ਉਹਦਾ ਕਰਕੇ ਜਿਹੜਾ ਪੌਂਗ ਡੈਮ ਆ ਜਾਂ ਬਿਆਸ, ਉਹਦਾ ਪੱਧਰ ਮਾੜਾ ਮੋਟਾ ਫੇਰ ਵੱਧ ਸਕਦਾ ਗਾ। ਉਹ ਆਪਾਂ ਸ਼ਾਮ ਤੱਕ ਪਤਾ ਕਰਕੇ ਦੁਬਾਰੇ ਫੇਰ ਕਲੀਅਰ ਕਰਾਂਗੇ। ਹੁਣ ਇਸ ਵਕਤ ਮੈਨੂੰ ਉਧਰ ਵਾਲਾ ਨਹੀਂ ਪਤਾ ਹੈਗਾ। ਹੁਣ ਆਪਾਂ ਨੂੰ ਇਕੱਲਾ ਇਹੀ ਇਹੀ ਘੱਗਰ ਤੇ ਮਾਰਕੰਡਾ ਕਲੀਅਰ ਆ, ਇਹ ਮੈਂ ਤੁਹਾਡੇ ਨਾਲ ਕਰਤੀ ਵੀ ਕੋਈ ਡਰ ਵਾਲੀ ਗੱਲ ਹੈ ਨਹੀਂ, ਬਿਲਕੁਲ ਨਾਰਮਲ ਆ, ਕੋਈ ਐਡੀ ਚਿੰਤਾ ਵਾਲੀ ਗੱਲ ਨਹੀਂ। ਪੰਦਰਾਂ ਹਜ਼ਾਰ ਕਿਊਸਕ ਮਾਰਕੰਡਾ ਜਗਾ, ਪੰਦਰਾਂ ਹਜ਼ਾਰ ਹੀ ਆਪਣਾ ਇਹਦੇ ਚ ਹੈਗਾ, ਘੱਗਰ ਦੇ ਵਿੱਚ ਹੈਗਾ। ਘੱਗਰ ਦੇ ਵਿੱਚ ਕਿਸੇ ਲੇਕ ਦਾ ਪਾਣੀ ਨਹੀਂ, ਕਿਸੇ ਡੈਮ ਦਾ ਪਾਣੀ ਨਹੀਂ, ਕੁਝ ਨਹੀਂ ਛੱਡਿਆ ਹੋਇਆ, ਇਕੱਲੀ ਬਾਰਿਸ਼ ਦਾ ਪਾਣੀ ਆ, ਉਹ ਚੱਲੀ ਜਾਂਦਾ ਗਾ। ਇੱਥੋਂ ਡਰ ਵਾਲੀ ਗੱਲ ਕੋਈ ਨਹੀਂ ਹੈਗੀ, ਚਿੰਤਾ ਮੁਕਤ ਹੋ ਜਾਓ ਅੱਜ ਦਸ ਜੁਲਾਈ ਤੱਕ। ਬਾਕੀ ਆਪਾਂ ਕੱਲ ਨੂੰ ਦੇਖਾਂਗੇ। ਘੱਗਰ ਦੀ ਅਪਡੇਟ ਲੈਣ ਵਾਸਤੇ ਜਾਂ ਹੋਰ ਦਰਿਆਵਾਂ ਸੰਬੰਧੀ, ਬਾਰਿਸ਼ ਸੰਬੰਧੀ ਅਪਡੇਟ ਲੈਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਘੰਟੀ ਜੀ ਵੀ ਦੱਬ ਦਿਆ ਕਰੋ। ਸਤਿ ਸ਼੍ਰੀ ਅਕਾਲ।